ਪਹਿਲਾਂ ਵੀ ਸੋਚ ਹੀ ਰਹੇ ਸੀ ਵੀ ਜਿਹੜੀ ਪਾਰਟੀ ਹਾਰੂਗੀ ਉਹਦੇ 'ਚ ਵੀ ਹੋਣਾ, ਜਿੱਤੂਗੀ ਉਹਦੇ 'ਚ ਵੀ ਹੋਣਾ।
ਹਾਂਜੀ, ਭਾਰਤ ਭੂਸ਼ਣ ਆਸ਼ੂ ਵਾਸਤੇ, ਕਿਉਂਕਿ ਰਾਜਾ ਵੜਿੰਗ ਫਰਜ਼ ਕਰੋ ਕਿ ਦੋ ਤਿੰਨ ਮਹੀਨੇ ਵੀ ਰਹਿ ਜਾਂਦਾ ਬਤੌਰ ਪ੍ਰਧਾਨ, ਰਾਜਾ ਵੜਿੰਗ ਜਾਂਦਾ ਜਾਂਦਾ ਆਪਣੀ ਜੋ ਸੰਗਠਨਾਤਮਕ ਤਾਕਤ ਹੁੰਦੀ ਹੈ ਕਿਸੇ ਬੰਦੇ ਦੀ ਪਰਸਨਲ, ਉਹ ਵਧਾ ਜਾਏਗਾ ਸੰਗਠਨ ਦੇ ਵਿੱਚ, ਜੋ ਤਾਕਤ ਹੁੰਦੀ ਗੋਟੀਆਂ ਫਿੱਟ ਕਰ ਜਾਏਗਾ।
ਹੂੰ ਜੀ। ਹੂੰ ਹੂੰ ਓਵਰਆਲ ਜਿਹੜੀ ਆਪਾਂ ਕਹ ਜੀ ਜੀ
ਤਾਂ ਇਹਦਾ ਮਤਲਬ ਇਹ ਹੈ ਕਿ ਆਸ਼ੂ ਵਾਸਤੇ ਹੁਣ ਦੁਬਾਰਾ ਕਾਂਗਰਸ ਦੀ ਟਿਕਟ ਹਾਸਲ ਕਰਨਾ ਬਹੁਤ ਮੁਸ਼ਕਲ ਹੋ ਜਾਏਗਾ, ਕਿਉਂਕਿ ਵਿਰੋਧ ਬਹੁਤ ਹੋਏਗਾ।
ਜ਼ਿਆਦਾ ਔਖਾ ਕੰਮ ਹੋ ਗਿਆ ਜੀ।
ਠੀਕ ਹੈ ਨਾ ਜੀ। ਤੇ ਇੱਕ ਬਾਕੀ ਮੇਰੇ ਖਿਆਲ ਦੇ ਨਾਲ ਇਹਨਾਂ ਨੇ ਨਾ ਕਾਂਗਰਸੀਆਂ ਨੇ ਕੁਝ ਜ਼ਿਆਦਾ ਹੀ ਕਹ ਲਓ, ਖਾਸ ਤੌਰ ਤੇ ਜਿਹੜਾ ਆਸ਼ੂ ਸਮਰਥਨ ਕਰਨ ਵਾਲਾ ਧੜਾ, ਇਹਨਾਂ ਨੇ ਸੁਖਮ ਸਭ ਕੁਝ ਜ਼ਿਆਦਾ ਹੀ ਮੇਰੇ ਖਿਆਲ ਦੇ ਨਾਲ ਰਾਜਾ ਵੜਿੰਗ ਨੂੰ ਨਾ ਅੰਡਰ ਐਸਟੀਮੇਟ ਕੀਤਾ ਹੈ।
ਜਮਾਂ ਹੀ ਸਾਈਡ ਜੀ ਤੇ ਰੱਖ ਕੇ ਚੱਲੇ।
ਕਿਉਂ? ਉਹਦਾ ਕਾਰਨ ਹੈ ਕਿ ਯਾਰ ਕੋਈ ਬੰਦਾ, ਰਾਜਾ ਵੜਿੰਗ ਜਦੋਂ ਤੁਸੀਂ ਉਹਨਾਂ ਦੀ ਰਾਜਨੀਤੀ ਨੂੰ ਬਰੀਕੀ ਨਾਲ ਦੇਖੋਗੇ, ਉਹ ਬੰਦਾ ਬਹੁਤ ਜਲਦੀ ਆਧਾਰ ਬਣਾ ਲੈਂਦਾ।
ਹੂੰ ਹੂੰ
ਮੇਰੇ ਖਿਆਲ ਦੇ ਨਾਲ ਉਹਨੇ ਲੁਧਿਆਣੇ 'ਚ ਆਪਣਾ ਆਧਾਰ ਬਣਾਇਆ।
ਬਣਾਇਆ, ਬਿਲਕੁਲ।
ਕਿੰਨਾ ਸਮਾਂ ਹੋ ਗਿਆ ਉੱਥੇ ਵਿਚਰਦਿਆਂ।
ਹੂੰ ਹਾਂ, ਬਹੁਤ ਥੋੜ੍ਹੇ ਟਾਈਮ ਦੇ ਵਿੱਚ ਉਹ ਗਏ ਵੀ ਜਿੱਤੇ ਵੀ।
ਤਾਂ ਉਹ ਚੀਜ਼ ਜਿਹੜੀ ਹੁੰਦੀ ਆ ਨਾ, ਦੇਖੋ ਮੈਂ ਨਹੀਂ ਕਹਿੰਦਾ ਕਿ ਫਲਾਣੇ ਨੇ ਨਹੀਂ ਭੁਗਤਾਈ ਹੋਣੀ, ਫਲਾਣੇ ਨੇ ਇੱਧਰ ਉੱਧਰ, ਉਹ ਗੱਲਾਂ ਬਾਅਦ ਦੀਆਂ ਹੁੰਦੀਆਂ, ਪਰ ਇਹ ਜ਼ਰੂਰ ਆ ਕਿ ਜਦੋਂ ਤੁਸੀਂ ਇਸ ਤਰ੍ਹਾਂ ਮਿੱਥ ਕੇ ਆਹਮੋ ਸਾਹਮਣੇ ਖੜ ਜਾਂਦੇ ਹੋ, ਮਤਲਬ ਦੇਖੋ ਰੌਲਾ ਤੇ ਉਹ ਟਿਕਟ ਦਾ ਸੀਗਾ ਬਈ ਆਸ਼ੂ ਦਾ ਗਿਲਾ ਇਹ ਆ ਕਿ ਮੈਨੂੰ ਹਨੇਰੇ 'ਚ ਰੱਖਿਆ ਗਿਆ।
ਹੂੰ ਜੀ। ਹੂੰ
ਰਾਜਾ ਵੜਿੰਗ ਦਾ ਤਰਕ ਇਹ ਸੀਗਾ ਕਿ ਹੁਣ ਰਾਹੁਲ ਗਾਂਧੀ ਲੜਾਉਣਾ ਚਾਹੁੰਦੇ ਸੀ ਤੇ ਮੈਂ ਕੀ ਕਰਦਾ।
ਜੀ।
ਪਰ ਰੌਲਾ ਇਹ ਆ ਕਿ ਇਹਨਾਂ ਦਾ ਜਿਹੜਾ ਜ਼ਿਆਦਾ ਝਗੜਾ ਉਹ ਇਸ ਗੱਲੋਂ ਹੈ ਕਿ ਰਾਜਾ ਵੜਿੰਗ ਨੂੰ ਹਰੀ ਝੰਡੀ ਜਦੋਂ ਮਿਲ ਗਈ ਤੇ ਵਿੱਚੋਂ ਤੇ ਇਹ ਵੀ ਪਤਾ ਲੱਗਿਆ ਕਿ ਅਸਲ ਦੇ ਵਿੱਚ ਇਹਨਾਂ ਨੇ ਜਿਹੜੇ ਉਹ ਛਪਾਉਣੇ ਸਨ ਇਸ਼ਤਿਹਾਰ ਇਸ਼ਤਿਹੂਰ, ਉਹਦਾ ਜਿਹੜੇ ਬੰਦੇ ਕੋਲ ਆਰਡਰ ਗਿਆ ਉਹ ਭਾਰਤ ਭੂਸ਼ਣ ਆਸ਼ੂ ਦਾ ਨਜ਼ਦੀਕੀ ਸੀ।
ਹੂੰ ਜੀ। ਹੂੰ
ਉਸਨੇ ਕਿਹਾ ਤੂੰ ਕਿੱਧਰ ਤੁਰਿਆ ਫਿਰਦਾ ਹੈ, ਉੱਥੇ ਤਾਂ ਆਰਡਰ ਆਰਡਰ ਪਏ ਆਉਂਦੇ ਆ।
ਹੌਲੀ ਹੌਲੀ ਰੌਲੇ ਪੈਂਦੇ ਪੈਂਦੇ ਪੈ ਗਏ।
ਤਾਂ ਕਹਿਣ ਦਾ ਮਤਲਬ ਹੈ ਕਿ ਉਹ ਚੀਜ਼ ਹੁਣ ਇਹਨਾਂ 'ਚ ਬਹੁਤ ਜ਼ਿਆਦਾ ਵਧੀ।
ਹੂੰ
ਤਾਂ ਅੱਗੇ ਜਾ ਕੇ ਵੀ ਮੈਂ ਜਿਵੇਂ ਕਿਹਾ ਕਿ ਜੇ ਰਾਜਾ ਵੜਿੰਗ ਰਹਿੰਦੇ ਆ ਤਾਂ ਇਹ ਦੂਰੀਆਂ ਤੇ ਮਿਟਣੀਆਂ ਨਹੀਂ, ਤਾਂ ਉਹਦਾ ਨੁਕਸਾਨ ਭਾਰਤ ਭੂਸ਼ਣ ਆਸ਼ੂ ਜਾਂ ਉਹਨਾਂ ਦੇ ਗਰੁੱਪ ਨੂੰ ਹੈ, ਇਹ ਤੇ ਮੰਨਣਾ ਪਊਗਾ।
ਜੀ। ਹੂੰ
ਹੁਣ ਰਹੀ ਗੱਲ ਭਾਜਪਾ ਦੀ, ਦੇਖੋ ਭਾਜਪਾ ਬਾਰੇ ਤੇ ਆਪਾਂ ਕਹਿ ਸਕਦੇ ਕਿ ਇੱਕ ਗੇੜ ਐਸਾ ਵੀ ਆਇਆ ਜਦੋਂ ਉਹ ਦੂਜੇ ਨੰਬਰ ਤੇ ਆ ਗਏ, ਤੇ ਆਪਣੇ ਵਾਸਤੇ ਰੌਚਕ ਇਹੀ ਚੀਜ਼ ਸੀਗੀ, ਇਹੀ ਚੀਜ਼ ਸੀਗੀ ਕਿ ਦੂਜੇ ਤੇ ਕੌਣ ਆਏਗਾ, ਦੂਜੇ ਤੇ ਖਿੱਚ ਖਿਚਾ ਕੇ ਇਹ ਆ ਗਏ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਜੀ।
ਠੀਕ ਹੈ ਨਾ ਜੀ, ਕਾਂਗਰਸ ਵਾਲੇ ਆ ਗਏ, ਚਲੋ ਬਿਹਤਰ ਹੋ ਗਿਆ।
ਹੂੰ
ਪਰ ਜੇ ਤੁਸੀਂ ਇਹ ਵੇਖੋਗੇ ਤਾਂ ਅਕਾਲੀਆਂ ਨੇ ਵੀ ਉੱਥੇ ਅੱਠ ਹਜ਼ਾਰ ਪਲੱਸ ਵੋਟ ਹਾਸਲ ਕੀਤੀ ਹੈ, ਤੇ ਅੱਠ ਹਜ਼ਾਰ ਵੋਟ ਇਕੱਠੀ ਕਰਕੇ ਜੇ ਆਪਾਂ ਭਾਜਪਾ ਨਾਲ ਜੋੜ ਲਈਏ ਤਾਂ ਉਹ ਕਾਂਗਰਸ ਤੋਂ ਵੱਧ ਜਾਂਦੀ ਹੈ।
ਜੀ। ਜੀ। ਸਾਰੇ ਦੋਸਤ ਜੋੜ ਕੇ ਵੇਖ ਵੀ ਰਹੇ ਨੇ ਇਸ ਚੀਜ਼ ਨੂੰ।
ਇਹਦਾ ਇਹਦਾ ਮਤਲਬ ਇਹੋ ਆ ਕਿ ਸੁਖਬੀਰ ਸਿੰਘ ਬਾਦਲ ਨੇ ਇੱਕ ਸ਼ਹਿਰੀ ਹਲਕੇ ਦਾ ਇਲੈਕਸ਼ਨ ਲੜ ਕੇ ਭਾਜਪਾ ਨੂੰ ਇਹ ਦੱਸ ਦਿੱਤਾ ਕਿ ਇੱਕ ਫੁਲਕੇ ਨਾਲ ਹੋਣਾ ਨਹੀਂ ਗੁਜ਼ਾਰਾ, ਜਿਵੇਂ ਸ਼ੇਰਾ ਬੋੜਾ ਵਾਲੀ ਦਾ ਗੀਤ ਸੀਗਾ ਨਾ, ਵੀ ਗੁਜ਼ਾਰਾ ਸਾਡੇ ਬਗੈਰ ਨਹੀਂ ਹੋਣਾ, ਅਸੀਂ ਤੇ ਸ਼ਹਿਰੀ ਹਲਕੇ 'ਚ ਵੀ ਇੱਕ ਨਿਰਣਾਇਕ ਤੁਹਾਡੇ ਲਈ ਭੂਮਿਕਾ ਰੱਖਦੇ ਹਾਂ।
ਹੂੰ ਜੀ। ਹੂੰ ਜੀ ਜੀ। ਹੂੰ। ਹੂੰ। ਲੋੜ ਦੋਨੇ ਪਾਸਿਆਂ ਨੂੰ ਹੀ ਹੈ।
ਨਾ ਮਤਲਬ ਕਿ ਅੱਠ ਹਜ਼ਾਰ ਵੋਟ ਨਾ ਦੇਖੋ, ਇਹ ਦੇਖੋ ਕਿ ਉਹਨਾਂ ਨੇ ਦਿਖਾਇਆ ਕੀ ਹੈ।
ਹੂੰ। ਜੀ ਜੀ, ਇਹ ਮਤਲਬ ਉਹਦਾ ਕਹਿ ਲਓ ਕਿ ਬਹੁਤ ਘੱਟ ਐਕਟਿਵ ਸੀ ਉਹ, ਬਹੁਤ ਬਾਅਦ ਚ ਆਏ ਲਾਈਨ ਦੇ ਵਿੱਚ।
ਅੱਠ ਹਜ਼ਾਰ ਅੰਕੜਾ ਨਾ ਦੇਖੋ। ਬਿਲਕੁਲ ਮੇਰੇ ਖਿਆਲ ਦੇ ਨਾਲ ਉਹ ਅੱਛਾ ਮਜ਼ਾਕ ਬਣ ਰਿਹਾ ਅਕਾਲੀ ਦਲ ਦਾ, ਪਰ ਮੈਂ ਇੱਥੇ ਸਮਝਦਾ ਕਿ ਉਹਨਾਂ ਨੇ ਇਹ ਲੜਾਈ ਜਿਹੜੀ ਹੈ ਨਾ, ਉਹ ਲੜੀ ਇਸੇ ਕਰਕੇ ਕਿ ਅਸੀਂ ਵੀ ਇੰਨੀ ਕੁ ਵੁੱਕਤ ਰੱਖਦੇ ਹਾਂ।
ਹੂੰ। ਹੂੰ। ਜੀ।
ਤਾਂ ਭਾਜਪਾ ਜ਼ਰੂਰ ਹੁਣ ਸੋਚੇਗੀ ਕਿ ਬਈ ਕਾਂਗਰਸ ਨੂੰ ਇਕੱਲੇ ਆਪਦੇ ਦਮ ਤੇ ਸ਼ਹਿਰੀ ਖੇਤਰ 'ਚ ਜੇ ਨਹੀਂ ਪਛਾੜ ਸਕੇ, ਉਹ ਵੀ ਲੁਧਿਆਣੇ ਵਰਗੇ ਗੜ੍ਹ 'ਚ, ਤਾਂ ਫਿਰ ਸਾਨੂੰ ਉਧਰ ਅਲਾਇੰਸ 'ਚ ਜਾਣਾ ਚਾਹੀਦਾ ਹੈ।
ਹੂੰ।
ਤਾਂ ਬਾਕੀ ਮੈਂ ਤੁਹਾਨੂੰ ਜਿਹੜੀ ਗੱਲ ਕਹੀ ਸੀਗੀ ਕਿ ਬਈ ਤੁਸੀਂ ਇਹ ਕਹਿੰਦੇ ਸੀਗੇ ਕਿ ਭਾਰਤ ਭੂਸ਼ਣ ਆਸ਼ੂ ਤੇ ਅਰੋੜਾ, ਬਾਕੀ ਤੀਜਾ ਕੋਈ ਦੇਖਦਾ ਹੀ ਨਹੀਂ ਹੈ, ਤਾਂ ਪਰ ਉਹਨਾਂ ਦੀ ਵੋਟ ਕੱਢ ਕੇ ਦੇਖ ਲਓ ਕਿੰਨੀ ਹੈ ਨਿਕਲੀ ਹੈ।
ਜੀ। ਬਿਲਕੁਲ, ਉਹ ਤੀਜਾ ਹੈ, ਤੀਜੇ ਨੂੰ ਆਪਾਂ ਵਿੱਚੋਂ ਕੱਢ ਨਹੀਂ ਸਕਦੇ।
ਠੀਕ ਹੈ ਨਾ ਜੀ? ਹਾਂ ਜੀ, ਬਿਲਕੁਲ ਬਿਲਕੁਲ। ਤੇ ਜੇ ਉਹਨਾਂ ਦੀ ਦੋਨਾਂ ਦੀ ਵੋਟ ਕੱਲ੍ਹ ਨੂੰ ਰਲ ਜਾਂਦੀ ਹੈ ਤਾਂ ਕਾਫੀ ਕਹਿ ਸਕਦੇ ਹਾਂ ਆਪਾਂ ਕਿ ਉਹਨਾਂ ਦਾ ਵੀ ਤਗੜਾ ਨੰਬਰ ਬਣ ਜਾਏਗਾ।
<laughs> ਜੀ ਬਿਲਕੁਲ ਮਿੰਟੂ ਜੀ।
ਤਾਂ ਵਧੀਆ ਹੋਇਆ ਇਲੈਕਸ਼ਨ, ਵਧੀਆ, ਬਸ ਠੀਕ ਹੈ, ਵਧੀਆ ਰਿਜ਼ਲਟ ਆਇਆ ਇਹਨਾਂ ਦਾ।
ਹੂੰ। ਪਰ ਚਲੋ ਇਹ ਇੱਕ ਚੀਜ਼ ਇਹ ਤਾਂ ਸੀਗੀ ਕਿ ਬਈ ਜਿਹੜੀ ਵੀ ਪਾਰਟੀ ਦਾ ਇਲੈਕਸ਼ਨ 'ਚ ਜਿੱਤ ਹੁੰਦੀ ਹੈ, ਉਹਦਾ ਥੋੜ੍ਹਾ ਜਿਹਾ ਉਹਨੂੰ ਸਾਹ ਸੁੱਖ ਦਾ ਆਈ ਜਾਣਾ ਹੈ।
ਤਾਂ ਬਾਕੀ ਅੱਗੇ
ਆਮ ਆਦਮੀ ਪਾਰਟੀ ਨੂੰ ਖਾਸ ਲੋੜ ਸੀ ਕਿਉਂਕਿ ਭਈ ਸੱਤਾ ਦੇ ਵਿੱਚ ਸੀ, ਅਤੇ ਦੂਜਾ ਪੱਖ ਇਹ ਵੀ ਸੀਗਾ ਵੀ ਸੱਤਾਧਾਰੀ ਧਿਰ ਅਕਸਰ ਜਿੱਤ ਜਾਂਦੀ ਹੈ, ਮੌਕਾ ਸੰਭਾਲ ਜਾਂਦੀ ਹੈ। ਉਹ ਕੰਮ ਇੱਧਰ ਹੋ ਗਿਆ। ਹੁਣ ਕਿਵੇਂ ਹੋਇਆ, ਕਿਹੜੀਆਂ ਗੱਲਾਂ ਕਰਕੇ ਹੋਇਆ, ਉਹ ਤੇ ਚਲੋ ਹੁਣ ਬੈਟਰ ਜਾਣਦੇ ਨੇ ਲੋਕ ਉੱਥੋਂ ਵਾਲੇ ਹਨ, ਪਰ ਜਿੱਤ ਤੇ ਜਿੱਤ ਹੈ।
ਹਾਂਜੀ, ਨਹੀਂ ਦੇਖੋ, ਉਹ ਪਤਾ ਕੀ ਹੁੰਦਾ ਜੀ, ਕੁਛ ਆਪਦਾ ਆਪਦਾ ਰਸੂਖ ਵੀ ਹੁੰਦਾ। ਜਿਵੇਂ ਅਕਾਲੀ ਦਲ ਦੀ ਜਿਹੜੀ ਵੋਟ ਆ, ਮੇਰੇ ਖਿਆਲ ਦੇ ਨਾਲ ਪਰਉਪਕਾਰ ਸਿੰਘ ਦਾ ਆਪਣਾ ਉੱਥੇ ਵੀ ਇੱਕ ਨਾ ਬੰਦੇ ਦਾ ਹੁੰਦਾ ਜਿੰਨੀ ਵੀ ਵੋਟ ਗਈ ਆ।
ਹੂੰ।
ਤੇ ਪਰ ਤੁਸੀਂ ਇਹ ਵੇਖੋ ਕਿ ਉੱਥੇ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਜਿਹੜੇ ਕੈਂਡੀਡੇਟ ਸੀ ਜਾਂ ਹੋਰ ਇਸ ਤਰ੍ਹਾਂ ਦੇ ਨੀਟੂ ਸ਼ਟਰਾਂ ਵਾਲਾ ਵੀ ਅੱਜ ਮੋਬਾਈਲ ਤੋੜ ਗਿਆ, ਉਹਨਾਂ ਨੂੰ ਤਾਂ ਬਿਲਕੁਲ ਵੋਟ ਨਹੀਂ ਪਈ।
ਜੀ। ਹੂੰ। ਬਿਲਕੁਲ।
ਸ਼ਾਇਦ ਉਹਦਾ ਇੱਕ ਵੱਡਾ ਕਾਰਨ ਹੈ, ਮੈਂ ਉਹ ਸਾਡੇ ਦੋਸਤ ਆ, ਬਹੁਤ ਵੱਡੇ ਚੈਨਲ ਤੇ ਕੰਮ ਕਰਦੇ, ਤੇ ਮੈਂ ਮੈਨੂੰ ਉਹਨਾਂ ਦੀ ਗੱਲ ਬਹੁਤ ਵਧੀਆ ਲੱਗੀ, ਵਿਸ਼ਲੇਸ਼ਣ ਬਹੁਤ ਅੱਛਾ ਕਰਦੇ ਆ ਉਹ।
ਹੂੰ।
ਉਹ ਕਹਿ ਰਹੇ ਸੀਗੇ ਕਿ ਬਈ ਕਈ ਵਾਰ ਕੀ ਹੁੰਦਾ ਹੈ ਨਾ ਕਿ ਸਾਡਾ ਜਿਹੜਾ ਇੱਕ ਵੋਟਰ ਹੁੰਦਾ, ਨਿਊਟਰਲ ਵੋਟਰ, ਉਹ ਜਿੱਤ ਵਾਲੇ ਬੰਦੇ ਨੂੰ ਦੇਖਦਾ ਹੈ ਜਾਂ ਸੈਕੰਡ ਨੂੰ ਦੇਖਦਾ ਹੈ, ਦੋਨਾਂ ਦੇ ਵਿੱਚੋਂ ਕੌਣ ਜਿੱਤੂਗਾ ਫਿਰ ਉਹ ਨਿਰਣਾ ਕਰਦਾ ਹੈ।
ਜੀ। ਹੂੰ। ਜੀ।
ਤਾਂ ਕਿਤੇ ਨਾ ਕਿਤੇ ਉਸ ਚੀਜ਼ ਦਾ ਆਮ ਆਦਮੀ ਪਾਰਟੀ ਨੂੰ ਸਰਕਾਰ ਬਣਨ ਤੋਂ ਇਲਾਵਾ ਵੀ ਫਾਇਦਾ ਹੈ,
ਬਿਲਕੁਲ।
ਠੀਕ ਹੈ ਨਾ?
ਹੂੰ।
ਉਹਦਾ ਲਾਸ ਜਿਹੜਾ ਹੈ ਉਹ ਇਸ ਤਰ੍ਹਾਂ ਦੀ ਪਾਰਟੀ ਨੂੰ ਹੋ ਜਾਂਦਾ ਜਦੋਂ ਉਹਦੇ ਦਿਨ ਬਹੁਤ ਮੰਦੇ ਹੋਣ, ਨਹੀਂ ਤਾਂ ਹੋ ਸਕਦਾ ਸੀ ਉਹ ਦਸ ਬਾਰਾਂ ਹਜ਼ਾਰ ਵਾਲਾ ਅੰਕੜਾ ਵੀ ਸ਼ੋ ਹੋ ਜਾਂਦੇ ਅਕਾਲੀਆਂ ਦੀ, ਜਿੱਥੋਂ ਤੱਕ ਆਪਾਂ ਗੱਲ ਕਰਦੇ ਹਾਂ।
ਹੂੰ। ਸ਼ੋ ਜਾਂਦਾ ਜੀ।
ਤਾਂ ਫਿਲਹਾਲ ਦੇਖੋ, ਅੱਗੇ ਹੁਣ ਸਥਿਤੀ ਜਿਹੜੀ ਆ ਉਹ ਛੱਬੀ 'ਚ ਹੀ ਬਦਲੇਗੀ। ਇਹ ਇੱਕ ਜ਼ਿਮਨੀ ਚੋਣ ਇਹ ਨਹੀਂ ਹੈ ਕਿ ਸਾਰਾ ਕੁਝ ਹੁਣ ਇਹਦੇ ਮੁਤਾਬਕ ਹੀ ਗਾਂਹ ਚੱਲੇਗਾ। ਛੱਬੀ 'ਚ ਐਕਚੁਅਲ ਸਾਰਾ ਕੁਝ ਜਿਹੜਾ ਹੌਲੀ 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 ਰੰਗ ਦਿਖਾਏਗਾ ਜੀ।
ਹੂੰ ਹੂੰ ਜੀ ਬਿਲਕੁਲ ਮਿੰਟੂ ਜੀ। ਖੈਰ ਚਲੋ, ਸ਼ੁਕਰੀਆ ਜੀ ਸਾਰੇ ਦੋਸਤਾਂ ਦਾ ਨਾਲ ਜੁੜਨ ਵਾਸਤੇ, ਮਿਹਰਬਾਨੀ ਤੁਹਾਡੀ ਸਾਰਿਆਂ ਦੀ। ਪ੍ਰੋਗਰਾਮ ਨੂੰ ਥੋੜ੍ਹਾ ਸ਼ੇਅਰ ਕਰਦੇ ਚੱਲੋ, ਗੱਲਾਂ ਬਾਤਾਂ ਆਪਾਂ ਸ਼ੇਅਰ ਕਰਦੇ ਹਾਂ, ਤੁਹਾਡੇ ਕਮੈਂਟ ਵੀ ਆਪਾਂ ਪੜ੍ਹਦੇ ਹਾਂ। ਅਤੇ ਕੁਛ ਮਿੱਤਰ ਇੱਥੇ ਕਹਿ ਰਹੇ ਸੀਗੇ ਕਿ ਭਾਈ ਅਕਾਲੀ ਦਲ ਲਗਭਗ ਦਸ ਪਰਸੈਂਟ ਵੋਟ ਲੈ ਗਿਆ, ਜੱਟ ਔਨ ਫਾਇਰ ਜੀ ਕਹਿ ਰਹੇ ਨੇ। ਅਤੇ
ਉਹ ਇਹ ਨਾ, ਉਹ ਲੋਕ ਅਕਾਲੀ ਦਲ ਦਾ ਮਜ਼ਾਕ ਉਡਾਉਂਦੇ ਆ, ਪਰ ਕੁਝ ਚੀਜ਼ਾਂ ਹੁੰਦੀਆਂ ਨੇ ਉਹ ਆਪਣਾ ਵਿਖਾਉਣ ਵਾਸਤੇ ਹੀ ਕੀਤੀਆਂ ਜਾਂਦੀਆਂ।
ਹੂੰ
ਤਾਂ ਤੁਸੀਂ ਇੱਕ ਚੀਜ਼ ਨੂੰ ਗੌਰ ਨਾਲ ਦੇਖੋ ਨਾ, ਸੁਖਬੀਰ ਸਿੰਘ ਬਾਦਲ ਨੂੰ ਕਿਹੜਾ ਚਾਨਣ ਨਹੀਂ ਸੀਗਾ ਕਿ ਬਈ ਲੁਧਿਆਣੇ 'ਚ ਸਾਡਾ ਕੁਝ ਵੱਟਿਆ ਨਹੀਂ ਜਾਣਾ।
ਹੂੰ ਜੀ
ਤੁਸੀਂ ਵੇਖੋ ਕਿੰਨਾ ਟਾਈਮ ਦਿੱਤਾ ਸੁਖਬੀਰ ਸਿੰਘ ਬਾਦਲ ਨੇ, ਕੈਂਡੀਡੇਟ ਲੱਭਿਆ, ਐਸਾ ਕੈਂਡੀਡੇਟ ਲੱਭਿਆ ਜਿਹਦੇ ਬਾਰੇ ਪਰਸਨਲੀ ਵਿਰੋਧੀਆਂ ਕੋਲ ਬਹੁਤਾ ਕੁਝ ਨਹੀਂ ਸੀਗਾ।
ਹੂੰ ਜੀ।
ਤਾਂ ਕਹਿਣ ਦਾ ਭਾਵ ਇਹ ਆ ਕਿ ਉਹਨਾਂ ਨੇ ਦੇਖੋ ਇਹਨਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਚੱਲ ਰਹੀਆਂ ਸੀਗੀਆਂ ਭਾਜਪਾ ਦੇ ਨਾਲ। ਹੁਣ ਭਾਜਪਾ ਦੀ ਪ੍ਰੋਬਲਮ ਪਤਾ ਕੀ ਆ?
ਹੂੰ
ਭਾਜਪਾ ਦੀ ਐਕਚੁਅਲ ਪ੍ਰੋਬਲਮ ਇਹ ਆ ਕਿ ਜੇ ਉਹ ਸੁਖਬੀਰ ਸਿੰਘ ਬਾਦਲ ਵੱਲ ਵਹਿੰਦੇ ਆ ਤੇ ਨਾਲ ਫਿਰ ਗਿਆਨੀ ਹਰਪ੍ਰੀਤ ਸਿੰਘ ਦੀ ਦਾ ਕਿ ਜੇ ਅਸੀਂ ਅਲਾਈਅੰਸ ਦੇ ਵਿੱਚ ਸਿੱਧੇ ਜਾਂਦੇ ਆ ਤਾਂ ਫਿਰ ਦੂਜੇ ਪਾਸੇ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਸਾਡੀਆਂ ਬੇੜੀਆਂ 'ਚ ਵੱਟੇ ਪਾਉਣਗੇ।
ਜੀ ਹੂੰ
ਹੁਣ ਜੇ ਗਿਆਨੀ ਹਰਪ੍ਰੀਤ ਸਿੰਘ ਨਾਲ ਜਾਂਦੇ ਆ ਤਾਂ ਫਿਰ ਆ ਅੰਕੜਾ ਹੋਏਗਾ, ਯਾਨੀ ਫਸਾ ਲਿਆ ਨਾ, ਅੰਕੜੇ ਇਦਾਂ ਹੀ ਫਸਾ ਦਿੰਦੇ ਆ ਬੰਦੇ ਨੂੰ।
ਹੂੰ ਜੀ।
ਸੋ ਇਸ ਕਰਕੇ ਭਾਜਪਾ ਸ਼ਾਇਦ ਇਹੀ ਦੇਖ ਰਹੀ ਸੀਗੀ ਕਿ ਮੰਨ ਲਓ ਸੁਖਬੀਰ ਸਿੰਘ ਬਾਦਲ ਨਾਲ ਅਸੀਂ ਅਲਾਈਅੰਸ ਕਰਦੇ ਹਾਂ, ਗਿਆਨੀ ਹਰਪ੍ਰੀਤ ਸਿੰਘ ਤੇ ਉਹਨਾਂ ਦੇ ਜਿਹੜੇ ਸਾਥੀ ਆ ਉਹ ਬਹੁਤ ਜ਼ਿਆਦਾ ਹਮਲਾਵਰ ਹੋ ਜਾਂਦੇ ਆ, ਤਾਂ ਉਹ ਫਾਇਦਾ ਦੀ ਥਾਂ ਨੁਕਸਾਨ ਕਰ ਜਾਏਗਾ, ਜਾਂ ਅੰਮ੍ਰਿਤਪਾਲ ਸਿੰਘ ਦੀ ਧਿਰ ਆ ਜਿਹੜੀ ਉਹ ਉਭਾਰ ਹਾਸਲ ਹੋਰ ਕਰ ਲੈਂਦੀ ਹੈ।
ਹੂੰ ਜੀ ਜੀ ਹੂੰ ਜੀ ਜੀ
ਸੋ ਇਸ ਕਰਕੇ ਕਿਤੇ ਨਾ ਕਿਤੇ ਹੁਣ ਉਹ ਜਿਹੜੇ ਨੰਬਰ ਹੋਣਗੇ ਨੰਬਰ ਹੋਣਗੇ ਉਹ ਮਤਲਬ ਕਿ ਕੈਲਕੂਲੇਸ਼ਨ ਚ ਆ ਜਾਣਗੇ ਕਿ ਜੇ ਮੰਨ ਲਓ ਗਿਆਨੀ ਹਰਪ੍ਰੀਤ ਸਿੰਘ ਹੋਰੀ ਕੱਲ੍ਹ ਨੂੰ ਆਪ ਦਾ ਕੋਈ ਦਲ ਬਣਾ ਕੇ ਆਉਂਦੇ ਮੈਦਾਨ 'ਚ ਜਾਂ ਕੁਝ ਵੀ, ਤਾਂ ਕੀ ਉਹ ਇੰਨੀ ਮਾਰ ਕਰ ਸਕਦੇ ਆ?
ਹੂੰ ਕਰ ਸਕਦੇ।